ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀਆਂ ਨਿੱਕੀਆਂ ਨਿੱਕੀਆਂ ਨੰਨੀਆਂ ਮੁੰਨੀਆਂ ਧੀਆਂ, ਤੁਸੀਂ ਦੇਖਦੇ ਹੋ ਕਿਵੇਂ ਪਰਾਂਦੇ ਲਾਏ ਆ, ਟਿੱਕੇ ਲੱਗੇ ਹੋਏ ਆ, ਸੋਹਣੀਆਂ ਸੋਹਣੀਆਂ ਸਜੀਆਂ ਹੋਈਆਂ ਅੱਜ ਮੇਰੀਆਂ ਧੀਆਂ। ਤੇ ਇਹ ਸਾਰੀਆਂ ਧੀਆਂ ਅੱਜ ਇਹਨਾਂ ਦੇ ਸਕੂਲ ਦੇ ਵਿੱਚ ਫੰਕਸ਼ਨ ਆ ਤੀਆਂ ਦਾ, ਤੇ ਉੱਥੇ ਕਲਚਰਲ ਪ੍ਰੋਗਰਾਮ ਆ, ਉਹਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਵਾ ਸਾਰੀਆਂ। ਇਹ ਛੋਟੇ ਬੱਚੇ ਨੇ ਸਾਡੇ ਜਿਹੜੇ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਦੇ ਆ। ਜਿਹੜੇ ਵੱਡੇ ਸਕੂਲ ਵਾਲੇ ਬੱਚੇ ਆ ਉਹਨਾਂ ਦਾ ਨਹੀਂ, ਇਹ ਛੋਟੇ ਬੱਚਿਆਂ ਦਾ ਹੀ ਅੱਜ ਕੱਲ੍ਹ ਕੁੜੀਆਂ ਦਾ। ਮੁੰਡਿਆਂ ਨੂੰ ਅਲੱਗ ਕੁੜਤੇ ਪਜਾਮੇ ਪਾ ਕੇ ਉਹ ਪਾਰਟਿਸਿਪੇਟ ਨਹੀਂ ਕਰ ਰਹੇ, ਕੁੜੀਆਂ ਸਾਡੀਆਂ ਗਿੱਧੇ ਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਵਾ। ਤੇ ਵਾਹਿਗੁਰੂ ਕਿਰਪਾ ਕਰੇ। ਸਾਡੀ ਨਿੱਕੀ ਜਿਹੀ ਕੀਰਤ ਦੇਖੋ, ਆਪਦੇ ਪਰਾਂਦੇ ਨਾਲ ਕਿਤੇ ਚੁੰਨੀ ਨਾਲ ਖੇਡਣ ਲੱਗ ਜਾਂਦੀ ਆ। ਤੇ ਇੱਧਰ ਸਾਡੀ ਆਹ ਛੋਟੀ ਜਿਹੀ ਲੈ ਸਿੰਮੂ, ਓਏ ਸਿੰਮੂ ਨਾ, ਇਹ ਪੂਰੀ ਡੀਸੈਂਟ ਹੋ ਕੇ ਖੜਦੀ ਹੈ, ਜਮਾਂ ਛੇੜਦੀ ਨਹੀਂ ਆਪਦੇ ਕੱਪੜੇ ਨੂੰ, ਜਿਵੇਂ ਉਹਨੂੰ ਪਤਾ ਕਹਿਤਾ। ਤੇ ਇੱਧਰ ਸਾਡੀ ਧੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਇਹ ਨੋਹਣੀ ਜੀ ਅੱਜ ਕਿੰਨੀ ਸੋਹਣੀ ਲੱਗਦੀ ਹੈ, ਸਾਹਿਬਜੋਤ ਸਾਡੀ ਸਿੰਘਣੀ। ਤੇ ਇੱਧਰ ਸਾਡੀ ਜਸਲੀਨ ਕੌਰ ਕਿੱਟੂ, ਨੀ ਮੇਰੀ ਕਿੱਟੂ ਰਾਣੀ ਵੀ ਕਿੰਨੀ ਸੋਹਣੀ ਲੱਗਦੀ ਹੈ। ਪਾਰੋ, ਪਾਰੋ ਨੇ ਤਾਂ ਅੱਜ ਕਮਾਲ ਕਰਤੀ ਮੇਰੀ ਧੀ ਨੇ। ਲਤਿਕਾ ਸਾਡੀ ਬੇਟੀ, ਉੱਧਰ ਸਾਡੀ ਸਿਮਰਨ, ਤੇ ਬਾਕੀ ਰਹਿ ਗਈ ਐਂਡ ਤੇ ਆਰਤੀ। ਆਰਤੀ ਤਾਂ ਸਾਡੀ ਰੋਲ ਮਾਡਲ ਆ, ਸਾਡੇ ਘਰ ਦੀ ਬ੍ਰਾਂਡ ਐਂਬੈਸਡਰ ਆ। ਤੇ ਸੱਚੇ ਪਾਤਸ਼ਾਹ, ਕੀਰਤ ਛੱਡ ਦੇ, ਛੱਡ ਦੇ ਭੈਣੇ, ਉਧਰ ਦੇਖ ਲਾ, ਲਾ ਨਹੀਂ ਨਾ, ਨਾ ਨਹੀਂ ਨਾ, ਛੱਡ ਦੇ, ਨਾ ਛੱਡ ਦੇ। ਤੇ ਇਹ ਅਰਦਾਸ ਕਰਿਓ ਸਾਡੀਆਂ ਇਹਨਾਂ ਧੀਆਂ ਵਾਸਤੇ, ਬੱਚਿਆਂ ਵਾਸਤੇ, ਇਹਨਾਂ ਦੀਆਂ ਸਦਰਾਂ, ਇਹਨਾਂ ਦੇ ਅਰਮਾਨ, ਇਹਨਾਂ ਦੇ ਸ਼ੌਂਕ ਅਸੀਂ ਪੂਰੇ ਕਰ ਸਕੀਏ। ਔਰ ਸਾਡੇ ਪਰਿਵਾਰ ਦੇ ਵਿੱਚ ਵੀ 9 ਤਰੀਕ ਨੂੰ ਸ਼ਾਮ ਨੂੰ 2 ਵਜੇ ਤੋਂ ਬਾਅਦ ਤੀਆਂ ਦਾ ਫੰਕਸ਼ਨ ਹੋਣ ਜਾ ਰਿਹਾ, ਜਿੱਥੇ ਸਾਡੀਆਂ ਬੇਬੇ, ਬਜ਼ੁਰਗ ਮਾਵਾਂ, ਬਾਪੂ ਸਾਡੇ, ਭੈਣਾਂ ਸਾਡੀਆਂ, ਵੀਰ ਸਾਡੇ, ਬੱਚੇ ਬੱਚੀਆਂ ਸਾਰੇ ਗਿੱਧੇ ਦੇ ਭੰਗੜੇ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਆ। ਉਸ ਦਿਨ ਸਾਡੇ ਕੋਲੇ ਬਹੁਤ ਚੰਗੇ ਚੰਗੇ ਉਹ ਵੀ ਭੈਣ ਭਰਾ ਆ ਰਹੇ ਨੇ ਜਿਹੜੇ ਇਸ ਕਲਚਰ ਨਾਲ ਜੁੜੇ ਹੋਏ ਨੇ, ਜਿਹੜੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਨੇ। ਤੇ ਉਸ ਦਿਨ ਸਾਡਾ ਛੋਟਾ ਭਰਾ ਗੁਰਜੀਤ ਸਿੰਘ ਧੁੰਨ, ਉਹ ਵੀ ਵੀਰ ਨੇ ਇੱਥੇ ਆਪਣਾ ਅਖਾੜਾ ਲਾਉਣਾ। ਉਸ ਦਿਨ ਉਹਨੇ ਆਪਣੇ ਜਜ਼ਬਾਤਾਂ ਦੇ ਰੂਪ ਦੇ ਵਿੱਚ ਕੁਝ ਗੀਤ ਲਿਖੇ ਆ, ਉਹ ਵੀ ਇੱਥੇ ਉਸ ਦਿਨ ਸਾਂਝੇ ਕਰਨੇ ਆ ਤੇ ਰਿਲੀਜ਼ ਕਰਨੇ ਆ। ਤੇ ਅੱਜ ਵੀ ਇੱਕ ਗਾਣਾ ਉਹਦਾ ਵੀਰ ਦਾ ਅਸੀਂ ਪਾ ਰਹੇ ਹਾਂ ਪੇਜ ਦੇ ਉੱਪਰ, ਆਪਣੇ YouTube ਤੇ ਵੀ ਪਾ ਰਹੇ ਹਾਂ। ਤੇ ਇਹ ਸਾਡੇ ਪਰਿਵਾਰ ਦੀਆਂ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਵਾ ਜਿਹੜੀਆਂ ਇਹ ਛੋਟੇ ਛੋਟੇ ਨੰਨੇ ਨੰਨੇ ਕਦਮਾਂ ਦੇ ਨਾਲ ਅੱਗੇ ਵਧ ਰਹੇ ਹਾਂ। ਇਹ ਕੋਸ਼ਿਸ਼ਾਂ ਇੱਕ ਦਿਨ ਵੱਡੇ ਰੂਪ ਦੇ ਵਿੱਚ ਸੁਸਾਇਟੀ ਲਈ, ਸਮਾਜ ਲਈ ਕੁਝ ਕਰ ਗੁਜ਼ਰਨ ਦੇ ਵਾਸਤੇ ਅਸੀਂ ਉਪਰਾਲੇ ਕਰ ਰਹੇ ਹਾਂ। ਤੇ ਸਾਡੀਆਂ ਇਹਨਾਂ ਧੀਆਂ ਵਾਸਤੇ, ਬੱਚਿਆਂ ਵਾਸਤੇ ਅਰਦਾਸ ਕਰਿਓ, ਸਾਡੇ ਪਰਿਵਾਰ ਵਾਸਤੇ ਅਰਦਾਸ ਕਰਿਓ ਵੀ ਹੌਲੀ ਹੌਲੀ ਕੋਈ ਐਦਾਂ ਦਾ ਸਿਸਟਮ ਬਣੇ, ਇਹ ਬੱਚੇ ਪੜ੍ਹ ਲਿਖ ਕੇ ਸਮਾਜ ਦੀ ਸੇਵਾ ਕਰਨ। ਤੇ ਜਿਹੜਾ ਅੱਜ ਪੰਜਾਬ ਦੇ ਵਿੱਚ ਬਜ਼ੁਰਗਾਂ ਨੂੰ ਲਵਾਰਸਾਂ ਹਾਲਾਤਾਂ ਦੇ ਵਿੱਚ ਲੈ ਕੇ ਆਉਣਾ ਪੈਂਦਾ, ਵੀਰਾਂ ਨੂੰ, ਅਪਾਹਜ ਲੋਕਾਂ ਨੂੰ, ਮੰਦਬੁੱਧੀ ਲੋਕਾਂ ਨੂੰ, ਡਿਸੇਬਲ ਨੂੰ, ਉਹ ਹੌਲੀ ਹੌਲੀ ਉਹਨੂੰ ਠੱਲ੍ਹ ਪਵੇ, ਇਦਾਂ ਦੇ ਘਰਾਂ ਦੀ ਲੋੜ ਨਾ ਪਵੇ, ਇਦਾਂ ਦੇ ਹਾਲਾਤਾਂ ਦੇ ਵਿੱਚ ਰਹਿਣ ਦੀ ਕਿਸੇ ਨੂੰ ਜ਼ਰੂਰਤ ਨਾ ਪਵੇ, ਜਿਵੇਂ ਕਿ ਤੁਸੀਂ ਸਾਡੀਆਂ ਵੀਡੀਓ ਰਾਹੀਂ ਸਾਰਿਆਂ ਦੇ ਦੇਖਦੇ ਹੋ।
ਪਰ ਸਾਨੂੰ ਮਾਣ ਆ ਆਪਣੀਆਂ ਧੀਆਂ ਤੇ, ਆਪਣੇ ਪੁੱਤਾਂ ਤੇ ਵੀ ਆਉਣ ਵਾਲੇ ਸਮੇਂ 'ਚ ਬੱਚੇ ਬੱਚੀਆਂ ਕੁਝ ਐਸੀ ਮਿਸਾਲ ਪੇਸ਼ ਕਰਨਗੇ ਤਾਂ ਲੋਕਾਂ ਨੂੰ ਥੋੜੀ ਸੋਝੀ ਆਵੇ, ਸਮਝ ਆਵੇ ਤੇ ਉਹ ਆਪਣੇ ਫਰਜ਼ ਨੂੰ ਪਛਾਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ, ਫਿਰ ਚੱਲੇ ਹੁਣ ਤੁਸੀਂ, ਬਾਏ ਬਾਏ।